ਡਰ ਜਾਂਦੇ ਅਸੀਂ ਵੀ ਉਹਨੂੰ ਥੋੜਾ ਜਿਹਾ ਦੇਖ ਕੇ, ਕਿਉਂਕਿ ਇੰਨਾ ਰੀਅਲ ਹੋ ਜਾਂਦਾ ਐਗਰੈਸ਼ਨ ਦੇ ਵਿੱਚ।
ਹੂੰ।
ਤੇ ਇੱਕ ਸੀਨ ਉਧਰ ਵੀ ਸੀਗਾ ਤੇ ਪਰਮੀਸ਼ ਤੇ ਉਧਰ ਉਹ ਮੇਰਾ ਤੇ ਪਰਮੀਸ਼ ਦਾ ਹੀ ਸੀਨ ਆ। ਉਹ ਆਂਦਾ ਐਂਡ you know aggression, ਉਹਨੂੰ ਗੁੱਸਾ ਚੜਿਆ ਕਿਸੇ ਚੀਜ਼ ਦਾ, ਤੋੜ ਫੋੜ ਕਰਦਾ। ਤੇ ਤੋੜ ਫੋੜ ਚ ਉਹਨੇ ਮੈਨੂੰ ਕਹਿਤਾ ਸੀ ਕਿ ਮੈਂ ਤੋੜ ਫੋੜ ਕਰ ਰਿਹਾ।
ਵੈਬ ਸੀਰੀਜ਼ ਤੋਂ ਪਹਿਲਾਂ ਤੁਸੀਂ ਕੈਨੇਡਾ ਨੂੰ ਕੈਨੇਡਾ ਕਹਿੰਦੇ ਸੀ ਕਿ Kanneda ਹੀ ਕਹਿੰਦੇ ਸੀ?
ਮੈਂ ਕੈਨੇਡਾ ਕਹਿੰਦੀ ਸੀ। ਤੇ ਜਦੋਂ ਮੈਨੂੰ ਇਹ ਇਹਦੀ you know offer ਆਈ, ਜਦੋਂ ਮੈਂ ਆਡੀਸ਼ਨ ਵੀ ਕਰਨਾ ਸੀ, ਤਾਂ ਵੀ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਗਲਤ ਲਿਖਤਾ ਹੈ, Kanneda ਅਸੀਂ ਕਹਿੰਦੇ ਆ ਵੀ ਹੈ ਕੈਨੇਡਾ ਹੀ।
ਭਾਈ ਹੁਣਾਂ ਲਈ ਇਹ ਵੀ ਕਿਹਾ ਜਾਂਦਾ ਵੀ ਥੋੜਾ ਜਲਦੀ ਅਗਰੈਸ਼ਨ ਚ ਆ ਜਾਂਦੇ ਨੇ, ਗੁੱਸਾ ਵੀ ਕਰ ਜਾਂਦੇ ਨੇ, ਉਹ ਕਿਵੇਂ ਦਾ ਰਿਹਾ ਫਿਰ?
ਨਹੀਂ, ਮੈਂ ਤਾਂ ਦੇਖਿਆ ਨਹੀਂ ਪਰਮੀਸ਼ ਨੂੰ ਕਦੇ ਵੈਸੇ ਐਗਰੈਸ਼ਨ ਚ ਆਉਂਦੇ ਆ, ਗੁੱਸਾ ਕਰਦੇ, ਬਟ ਜਿਹੜੇ ਐਗਰੈਸ਼ਨ ਵਾਲੇ ਸੀਨਸ ਹੈ ਉਹ ਪਰਮੀਸ਼ ਬਹੁਤ ਬਾਖੂਬੀ ਨਿਭਾਉਂਦਾ ਹੈ, ਕਿਉਂਕਿ ਉਹ ਨਾ ਡਰ ਜਾਂਦੇ ਅਸੀਂ ਵੀ ਉਹਨੂੰ ਥੋੜਾ ਜਿਹਾ ਦੇਖ ਕੇ, ਕਿਉਂਕਿ ਇੰਨਾ ਰੀਅਲ ਹੋ ਜਾਂਦਾ ਐਗਰੈਸ਼ਨ ਦੇ ਵਿੱਚ।
ਹਾਂ। ਹਾਂ। ਹੂੰ।
ਤੇ ਇੱਕ ਸੀਨ ਉਧਰ ਵੀ ਸੀਗਾ ਤੇ ਪਰਮੀਸ਼ ਤੇ ਉਧਰ ਉਹ ਮੇਰਾ ਤੇ ਪਰਮੀਸ਼ ਦਾ ਹੀ ਸੀਨ ਆ। ਉਹ ਆਂਦਾ ਐਂਡ you know aggression, ਉਹਨੂੰ ਗੁੱਸਾ ਚੜਿਆ ਕਿਸੇ ਚੀਜ਼ ਦਾ, ਤੋੜ ਫੋੜ ਕਰਦਾ। ਤੇ ਤੋੜ ਫੋੜ ਚ ਉਹਨੇ ਮੈਨੂੰ ਕਹਿਤਾ ਸੀ ਕਿ ਮੈਂ ਤੋੜ ਫੋੜ ਕਰ ਰਿਹਾ, ਆਰਾਮ ਨਾਲ ਥੋੜਾ ਸਾਈਡ ਹੋ ਜੀ, ਥੋੜਾ ਇੱਧਰ ਹੋ ਜੀ, ਤੈਨੂੰ ਲੱਗੇ ਨਾ, ਐ ਨਾ ਹੋਵੇ। ਐਂਡ ਲਿਟਰਲੀ ਜਦੋਂ ਉਹ ਆਇਆ, ਉਹਨੇ ਇੰਨਾ ਰੀਅਲ ਹੋ ਕੇ ਨਿਭਾਇਆ ਕਿ ਮੈਂ ਮੈਂ ਜਿਹੜਾ ਰੀਅਲ ਹੋ ਕੇ ਡਰਨਾ ਸੀ ਉਹ ਵੀ ਆਪ ਹੀ ਨਿਕਲਿਆ, ਉਹ ਆਪ ਹੀ ਨਿਕਲਿਆ। ਤੇ ਉਹ ਚੀਜ਼ I think ਇਹ ਇਹ ਹੁੰਦਾ ਹੈ, ਤੁਸੀਂ ਜੇ ਉਹਦਾ ਇੱਕ ਐਗਰੈਸ਼ਨ ਵਾਲਾ ਜਿਹੜਾ ਪੇਸ ਆ ਉਹ ਥੋੜਾ ਜਿਹਾ ਸਟਰੋਂਗ ਆ ਤੇ ਦੂਜਾ ਆਰਟਿਸਟ ਇੰਨਾ ਉਹਦੇ ਨਾਲ you know ਇੱਕ ਬੈਲੈਂਸਿੰਗ ਐਕਟ ਕਰ ਲੇ।
ਹੂੰ।
ਮੈਂ ਉਹਨੂੰ ਬੈਲੈਂਸ ਕੀਤਾ ਕਿਤੇ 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 ਉਹਨੇ ਮੈਨੂੰ ਬੈਲੈਂਸ ਕੀਤਾ। ਡਰ ਜਾਂਦੇ ਅਸੀਂ ਵੀ ਉਹਨੂੰ ਥੋੜਾ ਜਿਹਾ ਦੇਖ ਕੇ, ਕਿਉਂਕਿ ਇੰਨਾ ਰੀਅਲ ਹੋ ਜਾਂਦਾ ਐਗਰੈਸ਼ਨ ਦੇ ਵਿੱਚ।
ਹੂੰ।
ਤੇ ਇੱਕ ਸੀਨ ਉਧਰ ਵੀ ਸੀਗਾ ਤੇ ਪਰਮੀਸ਼ ਤੇ ਉਧਰ ਉਹ ਮੇਰਾ ਤੇ ਪਰਮੀਸ਼ ਦਾ ਹੀ ਸੀਨ ਆ। ਉਹ ਆਂਦਾ ਐਂਡ you know aggression, ਉਹਨੂੰ ਗੁੱਸਾ ਚੜਿਆ ਕਿਸੇ ਚੀਜ਼ ਦਾ, ਤੋੜ ਫੋੜ ਕਰਦਾ। ਤੇ ਤੋੜ ਫੋੜ ਚ ਉਹਨੇ ਮੈਨੂੰ ਕਹਿਤਾ ਸੀ ਕਿ ਮੈਂ ਤੋੜ ਫੋੜ ਕਰ ਰਿਹਾ।
ਵੈਬ ਸੀਰੀਜ਼ ਤੋਂ ਪਹਿਲਾਂ ਤੁਸੀਂ ਕੈਨੇਡਾ ਨੂੰ ਕੈਨੇਡਾ ਕਹਿੰਦੇ ਸੀ ਕਿ Kanneda ਹੀ ਕਹਿੰਦੇ ਸੀ?
ਮੈਂ ਕੈਨੇਡਾ ਕਹਿੰਦੀ ਸੀ। ਤੇ ਜਦੋਂ ਮੈਨੂੰ ਇਹ ਇਹਦੀ you know offer ਆਈ, ਜਦੋਂ ਮੈਂ ਆਡੀਸ਼ਨ ਵੀ ਕਰਨਾ ਸੀ, ਤਾਂ ਵੀ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਗਲਤ ਲਿਖਤਾ ਹੈ, Kanneda ਅਸੀਂ ਕਹਿੰਦੇ ਆ ਵੀ ਹੈ ਕੈਨੇਡਾ ਹੀ।
ਭਾਈ ਹੁਣਾਂ ਲਈ ਇਹ ਵੀ ਕਿਹਾ ਜਾਂਦਾ ਵੀ ਥੋੜਾ ਜਲਦੀ ਅਗਰੈਸ਼ਨ ਚ ਆ ਜਾਂਦੇ ਨੇ, ਗੁੱਸਾ ਵੀ ਕਰ ਜਾਂਦੇ ਨੇ, ਉਹ ਕਿਵੇਂ ਦਾ ਰਿਹਾ ਫਿਰ?
ਨਹੀਂ, ਮੈਂ ਤਾਂ ਦੇਖਿਆ ਨਹੀਂ ਪਰਮੀਸ਼ ਨੂੰ ਕਦੇ ਵੈਸੇ ਐਗਰੈਸ਼ਨ ਚ ਆਉਂਦੇ ਆ, ਗੁੱਸਾ ਕਰਦੇ, ਬਟ ਜਿਹੜੇ ਐਗਰੈਸ਼ਨ ਵਾਲੇ ਸੀਨਸ ਹੈ ਉਹ ਪਰਮੀਸ਼ ਬਹੁਤ ਬਾਖੂਬੀ ਨਿਭਾਉਂਦਾ ਹੈ, ਕਿਉਂਕਿ ਉਹ ਨਾ ਡਰ ਜਾਂਦੇ ਅਸੀਂ ਵੀ ਉਹਨੂੰ ਥੋੜਾ ਜਿਹਾ ਦੇਖ ਕੇ, ਕਿਉਂਕਿ ਇੰਨਾ ਰੀਅਲ ਹੋ ਜਾਂਦਾ ਐਗਰੈਸ਼ਨ ਦੇ ਵਿੱਚ।
ਹਾਂ। ਹਾਂ। ਹੂੰ।
ਤੇ ਇੱਕ ਸੀਨ ਉਧਰ ਵੀ ਸੀਗਾ ਤੇ ਪਰਮੀਸ਼ ਤੇ ਉਧਰ ਉਹ ਮੇਰਾ ਤੇ ਪਰਮੀਸ਼ ਦਾ ਹੀ ਸੀਨ ਆ। ਉਹ ਆਂਦਾ ਐਂਡ you know aggression, ਉਹਨੂੰ ਗੁੱਸਾ ਚੜਿਆ ਕਿਸੇ ਚੀਜ਼ ਦਾ, ਤੋੜ ਫੋੜ ਕਰਦਾ। ਤੇ ਤੋੜ ਫੋੜ ਚ ਉਹਨੇ ਮੈਨੂੰ ਕਹਿਤਾ ਸੀ ਕਿ ਮੈਂ ਤੋੜ ਫੋੜ ਕਰ ਰਿਹਾ, ਆਰਾਮ ਨਾਲ ਥੋੜਾ ਸਾਈਡ ਹੋ ਜੀ, ਥੋੜਾ ਇੱਧਰ ਹੋ ਜੀ, ਤੈਨੂੰ ਲੱਗੇ ਨਾ, ਐ ਨਾ ਹੋਵੇ। ਐਂਡ ਲਿਟਰਲੀ ਜਦੋਂ ਉਹ ਆਇਆ, ਉਹਨੇ ਇੰਨਾ ਰੀਅਲ ਹੋ ਕੇ ਨਿਭਾਇਆ ਕਿ ਮੈਂ ਮੈਂ ਜਿਹੜਾ ਰੀਅਲ ਹੋ ਕੇ ਡਰਨਾ ਸੀ ਉਹ ਵੀ ਆਪ ਹੀ ਨਿਕਲਿਆ, ਉਹ ਆਪ ਹੀ ਨਿਕਲਿਆ। ਤੇ ਉਹ ਚੀਜ਼ I think ਇਹ ਇਹ ਹੁੰਦਾ ਹੈ, ਤੁਸੀਂ ਜੇ ਉਹਦਾ ਇੱਕ ਐਗਰੈਸ਼ਨ ਵਾਲਾ ਜਿਹੜਾ ਪੇਸ ਆ ਉਹ ਥੋੜਾ ਜਿਹਾ ਸਟਰੋਂਗ ਆ ਤੇ ਦੂਜਾ ਆਰਟਿਸਟ ਇੰਨਾ ਉਹਦੇ ਨਾਲ you know ਇੱਕ ਬੈਲੈਂਸਿੰਗ ਐਕਟ ਕਰ ਲੇ।
ਹੂੰ।
ਮੈਂ ਉਹਨੂੰ ਬੈਲੈਂਸ ਕੀਤਾ ਕਿਤੇ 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 ਉਹਨੇ ਮੈਨੂੰ ਬੈਲੈਂਸ ਕੀਤਾ।